ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਸਾਡੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਵਧੀਆ ਹੋਵੋਗੇ। ਜਿਵੇਂ ਕਿ ਤੁਸੀਂ ਥੰਬਨੇਲ ਦੇ ਉੱਪਰ ਪੜ੍ਹ ਹੀ ਲਿਆ ਕਿ ਅਰਦਾਸ ਕਰਨ ਨਾਲ ਲੰਗਰ ਝੱਟ ਕਿਵੇਂ ਤਿਆਰ ਹੋ ਗਿਆ। ਜਦੋਂ ਇਸ ਕੌਤਕ ਬਾਰੇ ਗੁਰੂ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਕੀ ਕਿਹਾ, ਆਓ ਇਸ ਵੀਡੀਓ ਵਿੱਚ ਆਪਾਂ ਸਾਰਾ ਇਤਿਹਾਸ ਜਾਣਦੇ ਹਾਂ ਤੇ ਨਾਲ ਨਾਲ ਗੁਰੂ ਘਰ ਦੇ ਦਰਸ਼ਨ ਕਰਾਂਗੇ ਤੇ ਨਾਲ ਹੀ ਆਪਾਂ ਇਸ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ ਧੰਨ ਧੰਨ ਬਾਬਾ ਰਾਮੂ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ। ਤੇ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਕੁਝ ਇਸ ਤਰ੍ਹਾਂ ਹੈ। ਜਦੋਂ ਸ੍ਰੀ guru nanak dev ji ਲਾਹੌਰ ਤੋਂ ਹੁੰਦੇ ਹੋਏ ਖਾਲੜੇ ਪਹੁੰਚੇ ਤੇ ਖਾਲੜੇ ਤੋਂ ਨਗਰ ਅਮੀ ਸ਼ਾਹ ਪਹੁੰਚੇ, ਉੱਥੇ ਗੁਰੂ ਜੀ ਦੇ ਆਉਣ ਕਰਕੇ ਇਤਿਹਾਸਿਕ ਪੱਥਰ ਦੀ ਸਿੱਲ ਲੱਗੀ ਹੋਈ ਹੈ। ਉੱਥੋਂ ਚੱਲ ਕੇ ਗੁਰੂ ਜੀ ਦਿਆਲਪੁਰ ਨਗਰ ਵਿਖੇ ਪਹੁੰਚੇ। guru nanak dev ji ਇਸ ਨਗਰ ਵਿੱਚ 22 ਦਿਨ ਠਹਿਰੇ। ਉਸ ਸਮੇਂ ਉਹਨਾਂ ਦੇ ਨਾਲ ਬਾਲਾ, ਮਰਦਾਨਾ ਅਤੇ ਬਾਬਾ ਰਾਮੂ ਜੀ ਸਨ। ਜਦੋਂ guru nanak dev ji ਨੇ ਇਸ ਤੋਂ ਅੱਗੇ ਜਾਣ ਦੀ ਤਿਆਰੀ ਕੀਤੀ ਤਾਂ ਸੰਗਤ ਨੇ ਬੇਨਤੀ ਕੀਤੀ ਕਿ ਗੁਰੂ ਜੀ, ਆਪ ਜੀ ਆਪਣਾ ਇੱਕ ਸੇਵਾਦਾਰ ਇਸ ਨਗਰ ਵਿੱਚ ਛੱਡ ਜਾਓ, ਆਪ ਜੀ ਦੀ ਯਾਦ ਸਦਾ ਹੀ ਤਾਜ਼ਾ ਰਹੇਗੀ। ਉਸ ਸਮੇਂ ਸ੍ਰੀ guru nanak dev ji ਨੇ ਬਾਬਾ ਰਾਮੂ ਜੀ ਨੂੰ ਇੱਥੇ ਠਹਿਰਨ ਦਾ ਹੁਕਮ ਲਗਾ ਦਿੱਤਾ। ਬਾਬਾ ਜੀ ਨੇ ਸਤ ਬਚਨ ਆਖ ਕੇ ਹੁਕਮ ਮੰਨਿਆ ਅਤੇ ਫਿਰ ਗੁਰੂ ਜੀ ਇੱਥੋਂ ਚਲੇ ਗਏ। ਬਾਬਾ ਰਾਮੂ ਜੀ ਇੱਥੋਂ ਦੂਸਰੀ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਦੁੱਧ, ਮੱਖਣ ਅਤੇ ਬਾਲਣ ਲੈ ਕੇ ਪਹੁੰਚਦੇ ਰਹੇ। ਫਿਰ ਸ੍ਰੀ ਗੁਰੂ ਅਮਰਦਾਸ ਜੀ ਦੀ ਗੁਰਗੱਦੀ ਤੇ ਸੁਸ਼ੋਭਿਤ ਹੋਏ। ਉਦੋਂ ਵੀ ਬਾਬਾ ਜੀ ਦੁੱਧ, ਮੱਖਣ ਅਤੇ ਬਾਲਣ ਦੀ ਸੇਵਾ ਲੰਗਰ ਵਿੱਚ ਪਹੁੰਚਾਉਂਦੇ ਰਹੇ। ਨਾਲ ਹੀ ਸ਼ਾਮ ਨੂੰ ਵਾਪਿਸ ਨਗਰ ਦਿਆਲਪੁਰਾ ਵਿਖੇ ਪਹੁੰਚਦੇ ਰਹੇ। ਇੱਕ ਦਿਨ ਸੰਗਤ ਜੀ, ਬਾਬਾ ਜੀ ਸ੍ਰੀ ਗੋਇੰਦਵਾਲ ਸਾਹਿਬ ਲੰਗਰ ਵਿੱਚ ਲੇਟ ਪਹੁੰਚੇ। ਜਿਹੜਾ ਲੰਗਰ ਪਹਿਲਾਂ ਹੀ ਤਿਆਰ ਹੋਇਆ ਸੀ, ਉਹ ਸੰਗਤ ਵਿੱਚ ਵਰਤ ਚੁੱਕਾ ਸੀ, ਪਰ ਸੰਗਤ ਅਜੇ ਵੀ ਲੰਗਰ ਵਾਲੇ ਪਾਸੇ ਬਹੁਤ ਸੀ। ਬਾਬਾ ਰਾਮੂ ਜੀ ਨੇ ਸੇਵਾਦਾਰਾਂ ਨੂੰ ਕਿਹਾ ਕਿ ਲੰਗਰ ਇੰਨੀ ਜਲਦੀ ਤਿਆਰ ਨਹੀਂ ਹੋਵੇਗਾ, ਤੁਸੀਂ ਦਾਲੇ ਭਾਜੇ ਵਾਲੀਆਂ ਦੇਗਾਂ ਨੂੰ ਕੱਪੜੇ ਨਾਲ ਢੱਕ ਦਿਓ, ਪਰਮੇਸ਼ਵਰ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਜਦੋਂ ਬਾਬਾ ਜੀ ਨੇ ਸੰਗਤ ਜੀ ਖੜ੍ਹੇ ਹੋ ਕੇ ਲੰਗਰ ਵਿੱਚ ਅਰਦਾਸ ਕੀਤੀ ਤਾਂ ਲੰਗਰ ਅੱਗੇ ਨਾਲੋਂ ਵੀ ਵਧੇਰੇ ਹੋ ਗਿਆ, ਪ੍ਰਸ਼ਾਦਿਆਂ ਦੇ ਵੀ ਢੇਰ ਲੱਗ ਗਏ ਅਤੇ ਦਾਲ ਭਾਜੇ ਵਾਲੀਆਂ ਦੇਗਾਂ ਵੀ ਭਰ ਗਈਆਂ। ਤਾਂ ਸੇਵਾਦਾਰਾਂ ਨੇ ਇਸ ਕੌਤਕ ਬਾਰੇ ਸਤਿਗੁਰ ਸ੍ਰੀ ਗੁਰੂ ਅਮਰਦਾਸ ਜੀ ਨੂੰ ਜਾ ਕੇ ਦੱਸਿਆ ਤਾਂ ਗੁਰੂ ਜੀ ਇਹ ਸੁਣ ਕੇ ਬਹੁਤ ਹੀ ਪ੍ਰਸੰਨ ਹੋਏ ਅਤੇ ਕਿਹਾ ਕਿ ਤੁਸੀਂ ਹੁਣ ਰੋਜ਼ ਆਉਣ ਜਾਣ ਦੀ ਕਠਿਨ ਸੇਵਾ ਨਹੀਂ ਕਰਨੀ, ਤੁਹਾਡੀ ਸੇਵਾ ਭਗਤੀ ਪ੍ਰਵਾਨ ਹੋ ਗਈ ਹੈ। ਤੁਸੀਂ ਆਪਣੇ ਸਥਾਨ ਤੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੁਸ਼ੋਭਿਤ ਹੈ, ਜਿਸ ਦੇ ਸੰਗਤ ਜੀ ਆਪਾਂ ਦਰਸ਼ਨ ਕਰ ਰਹੇ ਹਾਂ, ਸਤਿਗੁਰੂ ਜੀ ਸ੍ਰੀ guru nanak dev ji ਦੇ ਮਿਸ਼ਨ ਦਾ ਪ੍ਰਚਾਰ ਕਰੋ। ਇਸ ਕਰਕੇ ਬਾਬਾ ਜੀ ਇੱਥੇ ਰਹਿ ਕੇ ਸੇਵਾ ਅਤੇ ਸਿਮਰਨ ਕਰਵਾਉਂਦੇ ਰਹੇ। ਸੰਗਤ ਜੀ, ਇੱਥੇ ਹੀ ਬਾਬਾ ਜੀ ਨੇ ਆਪਣਾ ਸਰੀਰ ਰੂਪੀ ਚੋਲਾ ਛੱਡਿਆ। ਬਾਬਾ ਜੀ ਦੇ ਫੁੱਲ ਵੀ ਇੱਥੇ ਹੀ ਦੱਬੇ ਹੋਏ ਹਨ। ਇਹ ਬੜਾ ਹੀ ਸੰਗਤ ਜੀ ਪਵਿੱਤਰ ਅਸਥਾਨ ਹੈ ਤੇ ਅੱਜ ਆਪਾਂ ਇਸ ਸਥਾਨ ਦੇ ਕੀਤੇ ਹਨ ਦਰਸ਼ਨ।
ਤੇ ਸੰਗਤ ਜੀ, ਇਸ ਸਥਾਨ ਦੇ ਉੱਪਰ 15 ਹਾੜ ਨੂੰ ਸਾਲਾਨਾ ਜੋੜ ਮੇਲਾ ਲਗਾਇਆ ਜਾਂਦਾ ਹੈ ਅਤੇ ਸਮੂਹ ਸੰਗਤਾਂ ਤਨ, ਮਨ ਅਤੇ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਤੇ ਸੰਗਤ ਜੀ, ਜੇ ਆਪਾਂ ਇਸ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਗੁਰਦੁਆਰਾ ਸਾਹਿਬ ਪਿੰਡ dyalpura ਵਿਖੇ ਸੁਸ਼ੋਭਿਤ ਹੈ। ਇਹ ਤੁਸੀਂ ਸ੍ਰੀ guru nanak dev ji ਦਾ ਚਿੱਤਰ ਦੇਖ ਸਕਦੇ ਜੇ, ਨਾਲ ਭਾਈ ਬਾਲਾ ਜੀ, bhai mardana ji ਅਤੇ ਭਾਈ ਰਾਮੂ ਜੀ ਮੌਜੂਦ ਸਨ। ਤੇ ਸੰਗਤ ਜੀ, dyalpura ਜਦੋਂ ਆਪਾਂ ਪੱਟੀ ਮੋੜ ਤੋਂ ਭਿੱਖੀਵਿੰਡ ਵਾਲੀ ਸਾਈਡ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਆਉਂਦਾ ਹੈ। ਜਦੋਂ ਵੀ ਤੁਸੀਂ ਇੱਧਰ ਵਾਲੀ ਸਾਈਡ ਨੂੰ ਜਾਓ ਤਾਂ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰੋ ਜੀ। ਬਹੁਤ ਹੀ ਪਵਿੱਤਰ ਸਥਾਨ ਹੈ ਬਾਬਾ ਰਾਮੂ ਜੀ ਦਾ, ਜੋ ਕਿ ਸ੍ਰੀ guru nanak dev ji ਨਾਲ ਰਿਹਾ ਕਰਦੇ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਸਾਰੇ ਹੀ ਇਸ ਸਥਾਨ ਦਾ ਇਤਿਹਾਸ ਜਾਣ ਸਕਣ ਅਤੇ ਦਰਸ਼ਨਾਂ ਲਈ ਪਹੁੰਚਣ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਸਾਡੀਆਂ ਸਿੱਖ ਇਤਿਹਾਸ ਨਾਲ ਰਿਲੇਟਡ ਮਿਲਦੀਆਂ ਰਹਿਣ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਸਥਾਨ ਦੇ ਦਰਸ਼ਨ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੱਚੇ ਪਾਤਸ਼ਾਹ ਜੀ।